ਹਰ ਸੋ ਹੀਰਾ ਛਾਡ ਕੈ ਕਰੇ ਆਨ ਕੀ ਆਸ, ਤੇ ਨਰ ਦੋਜਕ ਜਾਹਿਗੇ ਸਤ ਪਾਖੇ ਰਵਿਦਾਸ। ਅੰਮ੍ਰਿਤਬਾਣੀ ਸਤਿਗੁਰੂ ਰਵਿਦਾਸ ਮਹਾਰਾਜ ਜੀ। ਭਾਦਰੋ। ਭਾਦਰੋ ਭਰਮ ਭੁਲਾਇਆ, ਮਾਇਆ ਸੰਗ ਪਿਆਰ। ਗੁਰ ਬਿਨ ਸ਼ਾਂਤ ਨ ਪਾਏ ਹੈ, ਜਨਮ ਮਰਨ ਮੇ ਬਾਰੰਬਾਰ। ਜਿਨਾ ਵਿਸਾਰਿਆ RAM ਨਾਮ, ਗੁਰੂ ਚਰਨੀ ਨਹੀਂ ਪਿਆਰ। ਧ੍ਰਿਗ ਤਿਨਾ ਕਾ ਜੀਵਨਾ, ਕਾਹੂ ਆਏ ਸੰਸਾਰ। ਭਵ ਜਲ ਮੇ ਪਵੰਦਿਆਂ, ਨਾ ਉਰਵਾਰ ਨ ਪਾਰ। ਗੁਰ ਚਰਨ ਕਾ ਆਸਰਾ, ਜਿਨ ਮਨ ਲੀਨਾ ਧਾਰ। ਕਰ ਡੰਡੋਤ ਗੁਰੂ ਚਰਨ ਮੇ, ਭਵਨਿਧ ਉਤਰੇ ਪਾਰ। ਗੁਰਦੇਵ ਗੁਰੂ ਸਮਝ ਕੇ ਕਰੀ ਸ਼ੁਕਰ ਵਿਚਾਰ। ਬੰਦਨਾ ਭਗਤੀ ਛਟੀ ਏ, ਕਰੇ ਸ਼ਿਸ਼ ਵਡ ਭਾਗ। ਅਵਰ ਕਰਮ ਸਭ ਤਿਆਗ ਕਰ, ਗੁਰ ਕੀ ਚਰਨੀ ਲਾਗ। ਗੁਰ ਕੇ ਚਰਨ ਬਹੁ ਪ੍ਰੇਮ ਕਰ, ਮਾਇਆ ਮੋਹ ਤਿਆਗ। ਬਿਨ ਗੁਰ ਭਗਤ ਨ ਥਿਰ ਕੁਛ, ਜਗਤ ਪਸਾਰਾ ਬਾਗ। ਪੂਰਨ ਪੁੰਨ ਪ੍ਰਤਾਪ ਤੇ ਜਾਗਿਓ ਏਸੋ ਬੈਰਾਗ। ਸੋਇਓ ਮੋਹ ਕੀ ਨੀਂਦ ਮੇ, ਗੁਰ ਕਿਰਪਾ ਭਇਓ ਸੁਜਾਗ। ਰਵਿਦਾਸ ਗੁਰੂ ਚਰਨ ਕੋ ਤੂੰ ਕਭੀ ਨਹੀਂ ਤਿਆਗ। ਰਵਿਦਾਸ ਗੁਰੂ ਚਰਨ ਕੋ ਤੂੰ ਕਭੀ ਨਹੀਂ ਤਿਆਗ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ।